ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਜਿਲ੍ਹਾ ਇਹਨੂੰ ਬਟੰਡਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਬਕਾਊ ਆ ਗਈ ਪਹਿਲੇ ਸੂਏ ਅਸਵਾਰਿਆਂ ਨੇ ਸੂਣਾ ਹਜੀ ਤਕਰੀਬਨ ਹਫਤਾ ਤੋਂ 10 ਦਿਨਾਂ ਦੀ ਕੱਚੀ ਐ ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਬਾਕੀ ਠੰਡੀ ਸੀਲ ਆ ਓਪਰੇ ਤੋਂ ਕਈ ਵਾਰੀ ਪਸ਼ੂ ਮਾੜਾ ਮੋਟਾ ਢਰ ਸਕਦਾ ਹੁੰਦਾ ਵੈਸੇ ਤੁਸੀਂ ਦੇਖ ਸਕਦੇ ਹੋ ਇਹਨੇ ਜਗਾੜੀ ਨਹੀਂ ਛੱਡੀ ਗਈ ਫੇਸ ਬਹੁਤ ਸੋਹਣਾਗਾ ਸਿੰਘਾਂ ਦੀਆਂ ਜਮਾ ਕੁੰਢੀ ਆ ਗਈ ਕੰਦ ਕਾੜ ਵੀ ਚੰਗਾਗਾ ਤੇ ਚੰਗੀ ਸੰਭੀ ਬੜੀ ਹੈਗੀ ਇਥੇ ਪੱਖ ਤੋਂ ਕੋਈ ਨਸੀਰਾ ਵੀ ਨਹੀਂ ਹੈਗੀਗੀ ਮੋਹਰਾ ਨਸਲ ਤੇ ਬਾਕੀ ਪ्योर ਮੋਹਰਾ ਨਸਲ ਦੇ ਵਿੱਚ ਪੈਂਦੀ ਹੈਗੀ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਜੋ ਰੇਟ ਹੋਊਗਾ ਇਸ ਝੋਟੀ ਦਾ ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਲਾ ਕੇ ਦੇਵਾਂਗੇ ਉਸ ਤੋਂ ਬਾਅਦ ਤੁਹਾਨੂੰ ਬਤੌਰ ਕੇ ਦਿਖਾਵਾਂਗੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ ਹਾਰੇ ਪੱਖਾਂ ਤੋਂ ਝੋਟੀ ਚੰਗੀ ਹੈ ਸਾਫ ਸੁਥਰੀ ਹੈ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਆਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ ਤੇ ਆਜੋ ਤੁਹਾਡਾ ਆਪ ਜਿਆਦਾ ਸਮਝਣ ਵਾਲਿਆਂ ਦੇ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਝੋਟੀ ਦੀ ਡਿਟੇਲ ਲੈ ਕੇ ਦਿੰਦੇ ਆ ਸਾਰੀ ਉਹ ਸੁਬਾ ਤੁਹਾਨੂੰ ਪਤਾ ਔਰ ਕੇ ਦਿਖਾ ਦਾਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਬਾਈ ਆਪਣਾ ਨਾਮ ਦੱਸ ਦਿਓ ਬਲਬੀਰ ਸਿੰਘ ਆ ਬਾਈ ਜੀ ਠੀਕ ਹੈ ਜੀ ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆ ਆਪਣੇ ਘਰ ਤੋਂ ਹੀ ਆ ਗਈ ਹਾਂ ਨਹੀਂ ਘਰ ਦੀ ਨਹੀਂ ਬੋਲ ਜਾਂਦੀ ਸੀ ਮੈਂ ਛੋਟੀ ਹੁੰਦੀ ਲੈਂਦੀ ਸੀ ਹਾਂ ਛੋਟੀ ਲੈਂਦੀ ਸੀ ਉੱਸਰ ਲੈਂਦੀ ਸੀ ਠੀਕ ਹੈ ਉੱਸਰ ਕੱਟੀ ਲੈ ਕੇ ਆਉਂਦੀ ਸੀ ਮਤਲਬ ਹਾਂ ਹਾਂ ਠੀਕ ਹੈ ਵੀ ਆਪਾਂ ਜਿਹੜੀ ਤਿਆਰ ਕਰੀ ਹੈ ਹਨਾ ਹਾਂਜੀ ਤਿਆਰ ਕਰੀ ਹੈ ਠੀਕ ਹੈ ਤੇ ਪਹਿਲੇ ਸੂਈ ਸੁਣਾ ਹਨਾ ਪਹਿਲੇ ਸੂਈ ਸੁਣਾ ਹਾਂ ਪਹਿਲੇ ਠੀਕ ਹੈ ਤੇ ਉਮਰਾਂ ਦਾ ਅੱਜਾ ਕਿੰਨੀ ਹੋਊਗੀ ਉਮਰ ਦੇ ਹੈਗੀ ਸਾਢੇ ਇੱਕ ਤਿੰਨ ਸਾਲ ਸਾਢੇ ਇੱਕ ਤਿੰਨ ਸਾਲ ਹਾਂ ਠੀਕ ਹੈ ਤੇ ਦੋਸਤੋ ਉਮਰ ਇਹਦੀ ਤਕਰੀਬਨ ਸਾਢੇ ਇੱਕ ਤਿੰਨ ਸਾਲ ਹੈ ਦੰਦ ਆਪਾਂ ਦੇਖੇ ਨਹੀਂਗੇ ਉਹ ਤੁਸੀਂ ਆ ਕੇ ਕਨਫ ਇਹ ਯਾਰੀ ਪਾਛੂ ਉਹ ਫਰੇ ਤੋਂ ਡਰ ਜਾਂਦਾਗਾ ਤੇ ਤੇ ਬਾਈ ਹੁਣ ਇਹਦੇ ਦਿਨ ਮਤਲਬ ਕਿੰਨੇ ਰਹਿੰਦੇ ਹੈਗੇ ਪੂਰੇ ਹੋਣ ਦੇ ਇਹਦੇ ਦਿਨ ਬਾਈ ਉਹ 10 ਲੈ ਜੇ 12 ਲੈ ਜੇ ਇੰਜ ਕਹਿ ਗਿਆ 10 12 ਦਿਨ ਹਜੇ ਪਏ ਆ ਪੂਰੇ ਠੀਕ ਆ ਬਾਕੀ ਉੱਪਰ ਨੀਚੇ ਪਸ਼ੂ ਦਾ ਪਤਾ ਨਹੀਂ ਹੁੰਦਾ ਵੱਧ ਘੱਟ ਵੀ ਲੈ ਜਾਂਦਾ ਬਹੁਤ ਘੱਟ ਵੀ ਲੈ ਜਾਂਦਾ ਹਾਂ ਠੀਕ ਐ ਤੇ ਹੂੰ ਕਿਵੇਂ ਆ ਠੰਡੀ ਸੀ ਰਹੀ ਹੈਗੀ ਹਾਂ ਹਾਂ ਠੰਡੀ ਸਾਰੇ ਕੋਲ ਤਾਂ ਜਮਾ ਠੰਡੀ ਹੈਗੀ ਪੂਰੀ ਠੰਡੀ ਆ ਨਾ ਹਾਂ ਹਾਂ ਬਾਕੀ ਜਗਾਲੀ ਕਰੀ ਜਾਂਦੇ ਇਹਨੂੰ ਕੋਈ ਹੈ ਨਹੀਂ ਵਾਲਾ ਹਾਂ ਹਾਂ ਠੀਕ ਐ ਤੇ ਰੇਟ ਆਪਾਂ ਕਿੰਨਾ ਰੱਖਦੇ ਆ ਦਾ ਰੇਡ 2 ਲੱਖ ਬਾਈ ਰੇਡ ਡੇਢ ਲੱਖ ਆ ਬਾਕੀ ਮਾੜਾ ਮੋਟਾ ਮਾਨਦਾਨ ਹੋ ਜੂ ਮੌਕੇ ਤੇ ਹਨਾ ਹਾਂ ਮਾਨਦਾਨ ਕਰਦੇ ਕੋਈ ਕੋਈ ਠੀਕ ਹੈ ਤੇ ਖੋਲ ਕੇ ਇਹਦਾ ਗੇੜਾ ਦਵਾ ਦੇ ਲੋ ਵੀ ਤੁਹਾਨੂੰ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਲੈਤੀ ਤੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋ ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਝੋਟੀ ਸੋਹਣੀ ਆ ਸਿੰਘਾਂ ਦੀ ਕੁਆਲਿਟੀ ਦੇਖ ਸਕਦੇ ਹੋ ਕੁੰਡੇ ਸਿੰਘ ਆ ਚੰਗੀ ਸੰਭਿ ਬਲੀ ਆ ਤੇ ਹਜੇ ਦਿਨ ਮੈਂ ਦਾ ਵੀ ਲੈ ਜੂਗੀ ਹਫਤਾ 10 ਦਿਨ ਤਾਂ ਮੈਂ ਨਹੀਂ ਲੈ ਜੂਗੀ ਬਾਕੀ ਕੱਦ-ਕੱਡ ਵੀ ਵਧੀਆ ਚੰਗਾ ਹੈਗਾ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਘੱਟ ਬੂੜੇ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਬਾਕੀ ਥਾਣ ਬਹੁਤ ਚੰਗੇ ਆ ਇੱਕੋ ਜਿਹੇ ਥਾਣਾਗੇ ਥਾਣਾ ਦੇ ਵਿੱਚ ਸਪੇਸ ਬਹੁਤ ਆਗੀ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਨਿਖਰਨਾ ਕਾਫੀ ਦਿਨ ਪਾਇਆ ਮੈਂ ਤਾਂ ਵੀ ਚੰਗਾ ਆਰਡਰ ਤਿਆਰ ਕਰੂਗੀ ਤੇ ਬੰਦ ਹਵਾਨੇ ਦੇ ਵਿੱਚ ਹੀ ਰਹੂਗੀ ਤੇ ਬਾਕੀ ਦੁੱਧ ਦੀ ਉਮੀਦ ਵੀ ਚੰਗੀ ਆ ਬਾਕੀ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ ਸਰ ਪੱਖ ਤੋਂ ਆਪ ਅੰਦਾਜ਼ਾ ਲਾ ਕੇ ਤੇ ਤੁਸੀਂ ਝੋਟੀ ਦੀ ਜੱਜਮੈਂਟ ਕਰ ਸਕਦੇ ਹੋ ਸਾਡੇ ਕੋਲ ਤਾਂ ਅੱਜ ਤੱਕ ਬਹੁਤ ਠੰਡੀ ਆਇਆ ਹੈ ਨਾ ਆ ਦੀ ਫੌਲਾ ਤਸਲੀ ਕਰਕੇ ਤੁਸੀਂ ਖਰੀਦ ਸਕਦੇ ਡਿਟੇਲ ਤਕਰੀਬਨ ਬਦਲ ਨੂੰ ਸਾਰੀ ਲੈਤੀ ਹੈਗੀ ਵੀਡੀਓ ਦੇ ਵਿੱਚ ਐਂਡ ਤੱਕ ਜਾਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ ਕਰਕੇ ਜਿੰਨਾ ਇੱਕ ਡਾਕਟਰ ਹੈ